ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੀ ਮਸ਼ਹੂਰ ਮਾਰਕੀਟ ਰੇਲਵੇ ਰੋਡ ਵਿਖੇ ਇੱਕ ਕਨਫੈਕਸ਼ਨਰੀ ਦੀ ਦੁਕਾਨ ਤੇ ਬਾਹਰ ਖੜੀ ਮਹਿੰਦਰਾ ਬਲੈਰੋ ਜੀਪ ਨੂੰ ਚੋਰ ਲੈ ਕੇ ਰਫੂ ਚੱਕਰ ਹੋ ਗਏ। ਤੁਹਾਨੂੰ ਦੱਸ ਦਈਏ ਕਿ ਪ੍ਰਭਾਕਰ ਕਨਫੈਕਸ਼ਨਰੀ ਉਹ ਦੁਕਾਨ ਹੈ ਜਿੱਥੇ ਬੀਤੇ ਵਰੇ ਹਿੰਦੂ ਪਰਿਸ਼ਦ ਨੇਤਾ ਮਰਹੂਮ ਵਿਕਾਸ ਬੱਗਾ, ਜਿਸ ਦੀ ਦਿਨ ਦਿਹਾੜੇ ਦੁਕਾਨ ਤੇ ਬੈਠੇ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਇੱਕ ਵਾਰ ਫੇਰ ਅਪਰਾਧਿਕ ਲੋਕਾਂ ਵੱਲੋਂ ਪਰਿਵਾਰ ਤੇ ਨਿਸ਼ਾਨਾ ਸਾਧਦਿਆਂ ਹੋਇਆਂ ਘਰ ਦੇ ਬਾਹਰ ਖੜੀ ਮਹਿੰਦਰਾ ਬਲੈਰੋ ਜੀਪ ਨੂੰ ਚੋਰੀ ਕਰ ਲਿਆ ਗਿਆ ਹੈ ਅਤੇ ਇਹ ਘਟਨਾ ਦੁਕਾਨ ਤੇ ਲੱਗੇ cctv ਕੈਮਰਿਆਂ ਵਿੱਚ ਕੈਦ ਹੋ ਗਈ। ਮਰਹੂਮ ਵਿਕਾਸ ਬੱਗਾ ਦੇ ਭਰਾ ਸੁਰੇਸ਼ ਪ੍ਰਭਾਕਰ ਨੇ ਕਿਹਾ ਕਿ ਇਹ ਘਟਨਾ ਤੜਕਸਾਰ 3:30 ਅਤੇ 4 ਵਜੇ ਦੇ ਦਰਮਿਆਨ ਦੀ ਹੈ। ਉਹਨਾਂ ਨੇ ਇਸ ਘਟਨਾ ਦੀ ਸੂਚਨਾ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਨੂੰ ਦਿੱਤੀ। ਪੀੜਿਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਬਲੈਰੋ ਜੀਪ ਨੂੰ ਚੋਰੀ ਕਰਨ ਤੋਂ ਪਹਿਲਾਂ ਇਹਨਾਂ ਦੋ ਨਕਾਬਪੋਸ਼ ਵਿਅਕਤੀਆਂ ਨੇ ਰੇਲਵੇ ਰੋਡ ਤੋਂ ਹੀ ਇੱਕ ਸਕੂਟੀ ਤੋਂ ਪਹਿਲਾਂ ਪੈਟਰੋਲ ਚੋਰੀ ਕੀਤਾ ਅਤੇ ਆਪਣੇ ਮੋਟਰਸਾਈਕਲ ਵਿੱਚ ਪਾਇਆ ਅਤੇ ਫਿਰ ਬਲੈਰੋ ਜੀਪ ਨੂੰ ਲੈ ਕੇ ਆਸਾਨੀ ਨਾਲ ਰਫੂ ਚੱਕਰ ਹੋ ਗਏ। ਇਲਾਕੇ ਵਿੱਚ ਵਾਪਰ ਰਹੀਆਂ ਚੋਰੀ ਦੀ ਵਾਰਦਾਤਾਂ ਨੂੰ ਲੈ ਕੇ ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਜੀ, ਨਾਮ ਮੇਰਾ ਸੁਰੇਸ਼ ਪ੍ਰਭਾਕਰ ਜੀ, ਸਨ of Kishori Lal Prabhakar. Railway road 'ਚ ਸਾਡੀ ਪ੍ਰਭਾਕਰ ਕਨਫੈਕਸ਼ਨਰੀ ਦੁਕਾਨ ਹੈ ਔਰ ਨਾਲ ਹੀ ਮੇਰਾ ਕੈਮੀਕਲ ਔਰ ਐਸਿਡ ਸਪਲਾਈ ਦਾ ਬਿਜ਼ਨਸ ਹੈ ਜੀ।
ਹਾਂਜੀ, ਦੱਸਿਓ ਕਿਆ ਹੋਇਆ ਸੀਗਾ ਰਾਤੀ ਜੀ?
ਕੱਲ੍ਹ ਸ਼ਾਮੀ ਮੈਂ ਆਪਣੀ ਮਾਤਾ ਜੀ ਨੂੰ ਰੋਟੀ ਦੇਣ ਆਇਆ ਤਾਂ ਮੈਂ ਕੈਮਰੇ 'ਚ ਦੇਖਿਆ ਵੀ ਮੈਂ ਕਿਹਾ, ਮਾਤਾ ਜੀ, ਗੱਡੀ ਮੇਰੀ ਕਿੱਥੇ ਹੈ? ਗੱਡੀ ਖੜੀ ਨਹੀਂ ਬਾਹਰ।
ਹਾਂ।
ਮਾਤਾ ਜੀ ਕਹਿੰਦੇ, ਗੱਡੀ ਤਾਂ ਤੈਨੂੰ ਪਤਾ ਹੋਣਾ ਪੁੱਤ, ਸ਼ਾਇਦ ਤੂੰ ਆਪਣੇ ਕੰਮ ਤੇ ਲੈ ਗਿਆ ਹੋਣਾ। ਸੋ ਉਸੇ ਟਾਈਮ ਮੈਂ ਥੋੜ੍ਹਾ ਪਜ਼ਲ ਹੋ ਗਿਆ। ਮੈਂ ਕਿਹਾ, ਮੈਂ ਗੱਡੀ ਕਿਤੇ ਲੈ ਕੇ ਤਾਂ ਗਿਆ ਨਹੀਂ, ਪਰ ਮੈਨੂੰ ਸਮਝ ਨਹੀਂ ਆਇਆ ਕੀ ਹੋਇਆ ਮੇਰੇ ਨਾਲ। ਮੈਂ ਫਿਰ ਇੱਕਦਮ ਆਪਣੇ ਬੇਟੇ ਤੋਂ ਕੈਮਰੇ ਚੈੱਕ ਕਰਵਾਏ ਤਾਂ ਉਹਦੇ ਵਿੱਚ ਪਤਾ ਲੱਗਦਾ ਹੈ ਵੀ ਗੱਡੀ ਕੱਲ੍ਹ ਸਵੇਰੇ ਮੇਰੀ 10 ਤਰੀਕ ਦੀ ਸਵੇਰ 3:40 ਤੇ ਲਗਭਗ ਮੇਰੀ ਗੱਡੀ ਮੇਰੇ ਘਰ ਦੇ ਸਾਹਮਣੇ ਤੋਂ ਚੋਰ ਚੱਕ ਕੇ ਲੈ ਗਏ।
ਅੱਛਾ ਜੀ।
ਜਿਹੜੀ ਵਾਰਦਾਤ ਸਾਰੀ ਹੈ, ਇਹ ਕੈਮਰੇ ਵਿੱਚ ਕੈਦ ਹੈ ਜੀ। ਤੁਸੀਂ ਆਪ ਦੇਖ ਸਕਦੇ ਹੋ।
ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਕਿਆ ਕੀਤੀ ਜੀ?
ਅਗਲੀ ਕਾਰਵਾਈ ਹੈ, ਰਾਤ ਪੁਲਿਸ 'ਚ ਪ੍ਰਸ਼ਾਸਨ ਨੂੰ ਮੈਂ ਆਪਣੀ ਰਿਪੋਰਟ ਦੇ ਦਿੱਤੀ ਹੋਈ ਹੈ ਜੀ।
ਹਾਂ।
ਰਾਹੁਲ ਸ਼ਰਮਾ ਐਸਐਚਓ ਸਾਹਿਬ ਆਏ ਸੀ ਇੱਥੇ, ਜੋ ਆਸ਼ਵਾਸਨ ਦਿੱਤਾ ਉਹਨਾਂ ਨੇ, ਹਾਂ ਵੀ ਤੁਹਾਡੀ ਗੱਡੀ ਅਸੀਂ ਲੱਭ ਕੇ ਦੇਵਾਂਗੇ।
ਕਿਹੜੀ ਗੱਡੀ ਸੀ ਜੀ?
ਇਹ PB 12 T 4763 Mahindra pickup ਸੀਗੀ, ਮੈਕਸੀ ਟਰੱਕ, ਚਿੱਟੇ ਰੰਗ ਦੀ ਗੱਡੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ।
ਸਰ, ਤੁਹਾਡੇ ਕਿਸ ਕੰਮ ਵਰਤ ਵਾਸਤੇ ਤੁਸੀਂ ਪ੍ਰਯੋਗ ਕਰਦੇ ਹੋ? ਬਿਜ਼ਨਸ ਹੈਗਾ ਉਹਦੇ 'ਤੇ?
ਮੇਰਾ ਐਸਿਡ ਸਪਲਾਈ ਦਾ ਕੰਮ ਹੈ ਜੀ, ਕੈਮੀਕਲ ਔਰ ਐਸਿਡ ਦਾ।
ਹਾਂ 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 ਅੱਛਾ।
ਫੈਕਟਰੀਆਂ ਨੂੰ ਸਪਲਾਈ ਕਰਦਾ ਜੀ ਮੈਂ। ਮੈਂ ਉਹਦੇ ਵਿੱਚ ਫਿਰ ਉਹੀ ਜੀਪ 'ਚ ਦਿੰਦਾ ਸੀ। ਪਿਛਲੇ 1 ਸਾਲ ਤੋਂ ਮੈਂ ਤਾਂ ਸਰ ਵੈਸੇ ਹੀ ਬਹੁਤ ਪਰੇਸ਼ਾਨ ਚੱਲ ਰਿਹਾ।
ਹਾਂਜੀ ਹਾਂਜੀ।
ਮੇਰੇ ਪਿਤਾ ਜੀ ਦੀ ਡੈਥ ਹੋ ਗਈ ਸੀ, ਡਾਇਲਸਿਸ ਹੁੰਦੀ ਸੀ ਉਹਨਾਂ ਦੀ।
ਜੀ ਜੀ।
ਨਾਲ ਹੀ ਮਗਰ ਹੀ ਵਿਕਾਸ ਬੱਗਾ ਭਰਾ, ਜਿਹੜਾ ਕਿ ਤੁਸੀਂ ਸਭ ਜਾਣਦੇ ਆ, ਉਹਨੂੰ ਆਤੰਕਵਾਦੀਆਂ ਨੇ ਮਾਰ ਦਿੱਤਾ।
ਜੀ।
ਅਤੇ ਨਾਲ ਹੀ ਬੜਾ ਮਾੜਾ ਮੋਟਾ ਰੋਟੀ ਰਾਮ ਜਿਹੜਾ ਮੇਰਾ ਚੱਲਿਆ ਕਰਦਾ ਸੀ, ਉਹ ਇਸੀ ਜੀਪ ਦੇ ਸਿਰ 'ਤੇ ਚੱਲਿਆ ਕਰਦਾ ਸੀ।
ਹਾਂ
ਉਹ ਵੀ ਹੁਣ
ਮਤਲਬ ਹੁਣ ਸਾਰੀਆਂ ਫਿਰ ਪ੍ਰੋਬਲਮਾਂ ਖੜੀਆਂ ਹੋ ਗਈਆਂ।
ਹਾਂ, ਮੈਨੂੰ ਤਾਂ ਜੀ ਸਿਰਫ ਉਹੀ ਇਹ ਤੋਂ ਸ਼ੁਰੂ ਕਰਨਾ ਪੈ ਗਿਆ।
ਹਾਂ, ਠੀਕ।
ਬੋਲੋ।
ਮੈਂ ਰਜੀਵ ਵਰਮਾ।
ਵਰਮਾ ਜੀ, ਦੱਸੋ ਜਿਹੜੀ ਇਹ ਰਾਤ ਗੱਡੀ ਸੁਰੇਸ਼ ਦੀ ਚੋਰੀ ਹੋ ਗਈ, ਕੀ ਕਹਿਣਾ ਚਾਹੁੰਦੇ ਹੋ?
ਜੋ ਸਾਡੇ ਰੇਲਵੇ ਰੋਡ 'ਚ ਹੈ, ਕਾਫੀ ਦਿਨਾਂ ਤੋਂ ਬਹੁਤ ਵਾਰਦਾਤਾਂ ਹੋਇਆ ਕਰਦੀਆਂ ਔਰ ਜਿਹੜੀ ਇਹ ਗੱਡੀ ਅੱਜ ਚੋਰੀ ਹੋਈ ਹੈ, ਇੱਕ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਇੱਕ ਗੱਲ ਬਣਦੀ ਹੈ ਕਿ ਉਹ ਕਹਿੰਦੇ ਕਿ ਅਸੀਂ ਵਿਕਾਸ ਬੱਗੇ ਦੇ ਪਰਿਵਾਰ ਦੇ ਉੱਪਰ ਪੂਰੀ ਸਿਕਿਉਰਿਟੀ ਰੱਖੀ ਹੋਈ ਹੈ, ਨਜ਼ਰ ਰੱਖੀ ਹੋਈ ਹੈ ਔਰ ਇਹਨਾਂ ਦੇ ਘਰ ਦੇ ਵਿੱਚ ਪਹਿਲੇ ਇੱਕ ਐਡਾ ਵੱਡਾ ਹਾਦਸਾ ਹੋਇਆ ਉਸ ਔਰ ਐਡਾ ਵੱਡਾ ਹਾਦਸਾ ਹੋਣ ਤੋਂ ਬਾਅਦ ਇਹ ਪਹਿਲੇ ਹੀ ਉਹਨਾਂ ਲੋਕਾਂ ਦੇ ਨਜ਼ਰਾਂ ਦੇ ਉੱਪਰ ਹੈਗੇ ਹੈ।
ਹੂੰ।
ਔਰ ਪਹਿਲਾਂ ਵੀ ਵਿਕਾਸ ਬੱਗੇ ਦਾ ਇੱਥੇ ਹੀ ਕਤਲ ਹੋਇਆ ਔਰ ਉਸ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਦੇ ਉੱਪਰ ਇਹ ਗੱਲ ਕਹੀ ਜਾ ਸਕਦੀ ਹੈ ਕਿ ਦੇਖੋ, ਘਰ ਦੇ ਸਾਹਮਣੇ ਤੋਂ ਗੱਡੀ ਚੋਰੀ ਕਰਕੇ ਲੈ ਗਏ ਸਵੇਰੇ 4 ਵਜੇ।
ਹਾਂ।
ਔਰ ਉਹ ਪਹਿਲਾਂ ਇੱਥੇ ਨਾਲ ਹੀ ਉਹਨੀ ਪਹਿਲਾਂ ਮੋਟਰਸਾਈਕਲਾਂ ਦੇ ਵਿੱਚ ਉਹ ਪੈਟਰੋਲ ਕੱਢਿਆ, ਆਪਣੇ ਮੋਟਰਸਾਈਕਲਾਂ ਦੇ ਵਿੱਚ ਪਾਇਆ ਔਰ ਉਸ ਤੋਂ ਬਾਅਦ ਉਹਨੇ ਗੱਡੀ ਚੋਰੀ ਕੀਤੀ ਔਰ ਸ਼ਰੇਆਮ ਇੱਥੋਂ ਉਹ ਲੋਕ ਨਿਕਲ ਗਏ।
ਹਾਂਜੀ।
ਅੱਜ ਅਸੀਂ ਇਹ ਵੀ ਦੇਖਣਾ ਚਾਹੁੰਦੇ ਹਾਂ ਕਿ ਕਿਆ ਵਿਕਾਸ ਬੱਗੇ ਦੀ ਵਾਰੀ ਤੋਂ ਸਾਰੇ ਸ਼ਹਿਰ ਦੇ ਕੈਮਰੇ ਬੰਦ ਥੇ ਔਰ ਅੱਜ ਈਓ ਸਾਹਿਬ ਨੇ ਕਿਆ ਸਾਡੇ ਜਿਹੜੇ ਸ਼ਹਿਰ ਦੇ ਕੈਮਰੇ ਹੈ ਉਹ ਠੀਕ ਕਰਵਾਏ ਹੈ ਕਿ ਨਹੀਂ ਕਰਵਾਏ ਹੈ।
ਹੂੰ
ਔਰ ਕੱਲੀ ਸਾਡੇ ਇੱਥੇ ਰੇਲਵੇ ਰੋਡ 'ਚ ਤਾਂ ਦੇਖੋ, ਇੱਕ ਇੰਨਾ ਵਿਅਸਤ ਏਰੀਆ ਸਾਡਾ ਔਰ ਇੱਥੇ ਤਾਂ ਸਾਰਾ ਦਿਨ ਸਾਡੀ ਸਬਜ਼ੀ ਮੰਡੀ ਵੀ ਇੱਥੇ ਹੀ ਪੈਂਦੀ ਹੈ ਜੀ, ਸਾਰਾ ਦਿਨ ਇੱਥੇ ਚਹਿਲ ਪਹਿਲ ਚੱਲੀ ਰਹਿੰਦੀ ਹੈ ਦਿਨ ਰਾਤ ਜੀ।
ਹੂੰ
ਔਰ ਫਿਰ ਵੀ ਐਡੀ ਵੱਡੀ ਵਾਰਦਾਤਾਂ ਬੜੇ ਆਰਾਮ ਦੇ ਨਾਲ ਇਹ ਲੋਕ ਕਰਕੇ ਜਾ ਰਹੇ ਹੈ।
ਹੂੰ।
ਔਰ ਜਿਹੜੇ ਲੋਕ ਹੈਗੇ ਆ, ਇਹ ਕਿੱਥੋਂ ਆ ਰਹੇ ਆ, ਕਿੱਥੋਂ ਨਹੀਂ ਆ ਰਹੇ ਆ, ਇਹ ਕੁਝ ਵੀ ਨਹੀਂ ਪਤਾ ਲੱਗ ਰਿਹਾ ਹੈ।
ਠੀਕ ਹੈ।
ਸਾਡੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਬੇਨਤੀ ਹੈ ਕਿ ਉਹ ਜਿੰਨੇ ਵੀ ਇੱਥੇ ਬਾਹਰੋਂ ਆਏ ਵੇ ਲੋਕ ਹੈ, ਉਹਨਾਂ ਦੇ ਆਈਡੀ ਚੈੱਕ ਕੀਤੀ ਜਾਣ। ਔਰ ਜਿਹੜੀ ਇਹ ਵਾਰਦਾਤ ਹੈ, ਛੋਟੀ ਮੋਟੀ ਵਾਰਦਾਤ ਨਹੀਂ ਹੈ ਕਿ ਵਿਕਾਸ ਬੱਗੇ ਉਹਨਾਂ ਦਾ ਪਰਿਵਾਰ ਤਾਂ ਪਹਿਲੀ ਨਜ਼ਰ ਦੇ ਵਿੱਚ ਹੈ ਔਰ ਉਹਨਾਂ ਦੇ ਘਰ ਦੇ ਵਿੱਚੋਂ ਜੀਪ ਚੋਰੀ ਹੋ ਗਈ ਘਰ ਦੇ ਅੱਗੇ ਤੋਂ।
ਹੂੰ ਹੂੰ।
ਔਰ ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਕਿ ਅਸੀਂ ਇਹਨਾਂ ਦੀ ਪੂਰੀ ਸਿਕਿਉਰਿਟੀ ਰੱਖੀ ਵੀ ਹੈ, ਸਾਡੀ ਇਹਨਾਂ ਦੇ ਉੱਪਰ ਪੂਰੀ ਨਜ਼ਰ ਹੈ, ਪਰ ਇਹ ਜੋ ਵਾਰਦਾਤਾਂ ਹੁੰਦੀਆਂ ਪਈਆਂ ਸਾਡੇ ਸ਼ਹਿਰ ਵਾਸਤੇ ਇਹ ਇੱਕ ਬਹੁਤ ਵੱਡੀ ਗੱਲ ਹੋ ਚੁੱਕੀ ਵੀ ਹੈ। ਨਹੀਂ ਤਾਂ ਸਾਡਾ ਜਿਹੜਾ ਸ਼ਹਿਰ ਤਾਂ ਉਹ ਸ਼ਾਂਤੀਪੂਰਨ ਸ਼ਹਿਰ ਤਾਂ ਔਰ ਇੱਥੇ ਜਿਹੜੀ ਇੱਦਾਂ ਦੀਆਂ ਵਾਰਦਾਤਾਂ ਦੀਆਂ ਬਹੁਤ ਸੁਣਨੇ ਨੂੰ ਘੱਟ ਮਿਲਦੀ ਤੀ ਆ, ਪਰ ਇੱਥੇ ਰੋਜ਼ ਨਵੀਂ ਤੋਂ ਨਵੀਂ ਵਾਰਦਾਤਾਂ ਹੋਈ ਜਾ ਰਹੀਆਂ।
ਹਾਂ।
ਅਤੇ ਅਸੀਂ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਔਰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਸ਼ਹਿਰ ਦੇ ਉੱਪਰ ਸਿਕਿਉਰਿਟੀ ਵਧਾਈ ਜਾਵੇ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਆਪਣੀ ਪੂਰੀ ਨਜ਼ਰ ਰੱਖਿਆ ਸਾਡੇ ਸ਼ਹਿਰ ਦੇ ਉੱਪਰ, ਔਰ ਇਹ ਬਹੁਤ ਜ਼ਰੂਰੀ ਹੋ ਚੁੱਕਿਆ ਵਾ। ਔਰ ਰੇਲਵੇ ਰੋਡ ਦੇ ਵਿੱਚ ਆਪਣਾ ਕੁਸ਼ਟ ਆਸ਼ਰਮ ਜਿੱਥੇ ਪਹਿਲਾਂ ਥਾ ਜੀ, ਤੇ ਉੱਥੇ ਵੀ ਸੁਣਨੇ 'ਚ ਆਇਆ ਕਹਿੰਦੇ ਕਿ ਦੋ ਤਿੰਨ ਗੱਡੀਆਂ ਦੇ ਵਿੱਚੋਂ ਬੈਟਰੀਆਂ ਚੋਰੀ ਹੋ ਗਈਆਂ ਰਾਤ ਨੂੰ।
ਠੀਕ ਹੈ।
ਔਰ ਹੋਰ ਵੀ ਬਹੁਤ ਵਾਰਦਾਤਾਂ ਹੈਗੀਆਂ ਜਿਹੜੇ ਲੋਕ ਨਹੀਂ ਦੱਸ ਪਾਉਂਦੇ ਕਿ ਦੱਸੋ, ਆਈ ਪੁਲਿਸ ਦੇ ਨਾਲ ਦੱਸਾਂਗੇ। ਔਰ ਇੱਕ ਸਿਕੰਦਰ ਸਿੰਘ ਰਾਣਾ ਗਾ ਤੇ ਦੋ ਸ਼ੋਪ ਨੰਬਰ 2 ਹੈ, ਔਰ ਸ਼ਾਮ ਰਾਤ ਨੂੰ ਹੀ 8-9 ਵਜੇ ਦੇ ਟਾਈਮ ਨੂੰ ਉਹਦੀ ਦੁਕਾਨ ਦੇ ਵਿੱਚੋਂ ਗੱਲਾ ਤੋੜ ਕੇ ਪੈਸੇ ਕੱਢ ਕੇ ਲੈ ਗਏ ਹੈ, ਔਰ ਉਹਦੀ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਗਈ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ।
ਠੀਕ।
ਉਹ ਮੁੰਡਾ ਵਿਚਾਰਾ ਪਹਿਲੇ ਹੀ ਬਹੁਤ ਗਰੀਬ ਹੈ ਜੀ।
ਠੀਕ ਹੈ।
ਤੇ ਐਦਾਂ ਦੇ ਬਹੁਤ ਹੈ, ਗਰੀਬ ਮਾਰ ਬਹੁਤ ਹੋ ਰਹੀ ਹੈ ਸਾਡੇ ਰੇਲਵੇ ਰੋਡ ਦੇ ਵਿੱਚ ਜੀ, ਸ਼ਹਿਰ ਦੇ ਵਿੱਚ ਹੀ ਹੋ ਰਹੀ ਹੈ। ਤੇ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਉਹ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜੇ ਔਰ ਉਹਨਾਂ 'ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ ਕਿ ਅੱਗੇ ਹੋਰ ਲੋਕਾਂ ਦੇ ਉੱਪਰ ਨਕੇਲ ਪਾਈ ਜਾ ਸਕੇ।